ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
Indian National Congress.
ਰਾਜਾ ਤੇਰੀ ਸੋਚ ਤੇ, ਰਾਜਾ ਤੇਰੀ ਸੋਚ ਤੇ, ਰਾਜਾ ਤੇਰੀ ਸੋਚ ਤੇ। ਅੱਜ ਰਾਜਾ ਵੜਿੰਗ ਦੀ ਜਿਹੜੀ ਜਿੱਤ ਹੋਈ ਹੈ, ਸਾਡੇ ਕਾਂਗਰਸੀ ਵਰਕਰ ਬੜਾ ਉਤਸ਼ਾਹ ਹੈ। ਲੱਡੂ ਅਸੀਂ ਵੰਡ ਰਹੇ ਹਾਂ। ਹਰ ਦੇਖੋ ਜਿਹੜਾ ਨਾਗਰਿਕ ਹੈ, ਲੱਡੂ ਖੁਸ਼ ਹੋ ਖਾ ਰਿਹਾ। ਹਰ ਬੰਦੇ 'ਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਜਿਹੜਾ ਰਾਜਾ ਵੜਿੰਗ ਆਇਆ ਲੁਧਿਆਣੇ ਸ਼ਹਿਰ 'ਚ, ਜਿਹੜਾ ਇਹਨਾਂ ਨੇ ਰਾਜਾ ਵੜਿੰਗ ਵਰਗਾ ਨੌਜਵਾਨ ਜੋਸ਼ੀਲਾ ਲੀਡਰ ਚੁਣਿਆ। ਅਸੀਂ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹਨਾਂ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਡੇ ਰਾਜਾ ਵੜਿੰਗ ਜੀ ਨੂੰ ਕਾਮਯਾਬ ਕੀਤਾ। ਅਸੀਂ ਪੂਰੀ ਅ, ਲੁਧਿਆਣੇ ਸ਼ਹਿਰ ਦੇ ਵਾਸੀਆਂ ਦਾ, ਭੈਣਾਂ ਭਰਾਵਾਂ ਦਾ, ਹਰ ਬੰਦੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਰਾਜਾ ਵੜਿੰਗ ਸਰ ਚੁਣਿਆ।